ਬਾਹਰ ਦੇ ਯਾਰ ਮਿੱਤਰ ਇਹ ਨਹੀਂ ਹੈ ਜਿਨ੍ਹਾਂ ਦੇ ਨਾਲ ਮੈਂ ਖਾਣਾ ਪੀਣਾ। ਇਹ ਮਨਮੁਖਾਂ ਦੀ ਦੋਸਤੀ ਹੈ ਜੀ, ਬਾਹਰ ਦੀ ਦੋਸਤੀ। ਇਹ ਦੁਨਿਆਵੀ ਦੋਸਤੀ ਮਨਮੁਖਾਂ ਕੇਰੀ ਦੋਸਤੀ। ਮਾਇਆ ਕਾ ਸੰਬੰਧ, ਦੇਖਦਿਆਂ ਹੀ ਭੱਜ ਜਾਣ, ਕਦੇ ਨਾ ਪਾਇਨ ਬੰਦ। ਜਿਸ ਦਿਨ ਦੁੱਖ ਵਰਤ ਗਿਆ ਨਾ, ਇਹਨਾਂ ਨੇ ਦਿਖਣਾ ਹੀ ਨਹੀਂ, ਲੱਭਣਾ ਹੀ ਨਹੀਂ ਬਾਹਰ ਦੇ ਦੋਸਤਾਂ ਨੇ, ਮਿੱਤਰਾਂ ਨੇ, ਝੂਠਿਆਂ ਨੇ। ਜਿਹਦੀ ਦੋਸਤੀ ਖਾਣ ਪੀਣ ਨਾਲ, ਜਿੱਚਰ ਪੈਨਣ ਖਾਵਣੇ ਤਿਚਰ ਰੱਖਣ ਗੰਢ, ਜਿਤ ਦਿਨ ਕਛੂ ਨਾ ਹੋਵੇ ਤਿਤ ਦਿਨ ਬੋਲਣ ਗੰਦ। ਇਹ ਮੁੱਕਰ ਜਾਂਦੇ ਨੇ ਜੀ ਸੰਸਾਰ ਦੇ ਦੋਸਤ। ਦੋਸਤ ਕੌਣ ਹੈ? ਗੁਰੂ ਨਾਨਕ ਸਾਹਿਬ ਕਹਿੰਦੇ ਅਸਲ ਦੋਸਤ, ਅਸਲ ਸੱਜਣ ਉਹ ਹੈ, ਸੱਜਣ ਸਹੀ ਨਾਲ ਮੈਂ ਚਲਦਿਆਂ ਨਾਲ ਚਲਨ, ਜਿਹੜੇ ਸੰਗਤ ਵਿੱਚ ਮਿਲਦੇ ਨੇ। ਜਿਹਨੂੰ ਮਹਾਰਾਜ ਕਹਿੰਦੇ ਜਿਨ੍ਹਾਂ ਦਿਸੰਦੜਿਆਂ ਦੁਰਮਤ ਵਈਆਂ ਮਿੱਤਰ ਅਸਾਡੜੇ ਸੇਈ, ਹਉ ਢੁੰਢੇਂਦੀ ਜਗ ਸਬਾਇਆ ਜਨ ਨਾਨਕ ਵਿਰਲੇ ਕੇਈ। ਵਿਰਲੇ ਨੇ ਜੀ, ਵਿਰਲੇ ਨੇ। ਇਹ ਰਹਿਮਤਾਂ ਤੁਹਾਨੂੰ ਬਾਜ਼ਾਰਾਂ 'ਚ ਨਹੀਂ ਮਿਲਣੀਆਂ, ਕਿਸੇ ਬਾਜ਼ਾਰ ਤੋਂ ਸੰਤੋਖ ਨਹੀਂ ਮਿਲਣਾ, ਦਇਆ ਨਹੀਂ ਮਿਲਣੀ, ਸਬਰ ਨਹੀਂ ਮਿਲਣਾ, ਕਿਸੇ ਬਾਜ਼ਾਰ ਤੋਂ ਨਿਵਣ ਗੁਣ ਖਬਣ, ਇਹ ਰਹਿਮਤਾਂ ਨਹੀਂ ਮਿਲਣੀਆਂ। ਇਹ ਸਾਧ ਸੰਗਤ ਦੀ ਰਹਿਮਤ ਜਿੱਥੇ ਇਥੇ ਦਾਨ ਮਹਿੰਡਾ ਤਲੀ ਖਾਕ ਜੇ ਮਿਲੈ ਤਾਂ ਮਸਤਕ ਲਾਈ। ਇਹ ਸੰਗਤ 'ਚ ਮਿਲਣਾ ਜੀ। ਤੇ ਕਿਵੇਂ ਕਿਵੇਂ ਮਿਲਣਾ ਇਹ ਪਤਾ ਨਹੀਂ, ਕਿੱਥੇ ਬਖਸ਼ਿਆਂ ਹੋਇਆਂ ਦੀ ਧੂੜ ਮਸਤਕ ਤੇ ਲੱਗ ਜੇ, ਜੀਵਨ ਪਰਿਵਰਤ ਹੋ ਜਾਂਦਾ ਜੀ, ਬਦਲ ਜਾਂਦਾ ਜੀਵਨ। ਪੁੱਠੇ ਭਾਗ ਵੀ ਸਿੱਧੇ ਹੋ ਜਾਂਦੇ ਆ ਗੁਰੂ ਦੀ ਸਰਦਲ ਤੇ ਮੱਥਾ ਟੇਕਿਆਂ। ਇਥੇ ਉਹ ਬਹਿੰਦੇ ਨੇ ਜਿਨ੍ਹਾਂ ਦੇ ਅੰਦਰ ਵਿਰਲੇ ਹੁੰਦੇ ਆ ਕੋਈ, ਜਿਨ੍ਹਾਂ ਦੇ ਅੰਦਰ ਨਾਮ ਦੀ ਰਹਿਮਤ ਰੰਗਤ ਚੜੀ ਹੋਈ ਹੈ। ਉਹਨਾਂ ਦੀ ਸੰਗਤ ਜੇ ਮਿਲ ਜਾਏ ਤਾਂ ਹੀ ਬਾਬਾ ਸ਼ੇਖ ਫਰੀਦ ਜੀ ਕਹਿੰਦੇ ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਮੂੰਹ। ਇਹ ਸੰਗਤ ਵਿੱਚ ਰਹਿਮਤ ਹੁੰਦੀ ਹੈ ਜੀ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ। ਇਹ ਸਾਧ ਸੰਗਤ ਦੇ ਵਿੱਚ ਪੁੱਛੋ ਤੁਸੀਂ, ਜਾਏ ਪੁੱਛੋ ਸੁਹਾਗਣੀ ਤੁਸੀਂ ਰਾਬਿਆ ਕਿਨੀ ਗੁਣੀ, ਸਹਿਜ ਸੰਤੋਖ ਸ਼ਿੰਗਾਰੀਆਂ ਮਿੱਠਾ ਬੋਲਣੀ। ਇਹ ਸੰਗਤ 'ਚ ਮਿਲਦਾ ਹੈ ਜੀ। ਇਸ ਕਰਕੇ ਸੰਗਤ ਵਿੱਚ ਬੜੇ ਸਬਰ ਨਾਲ ਟਿਕ ਕੇ ਬੈਠੀਏ, ਹੁਰਮਤ ਨਾ ਕਰੀਏ, ਇੱਥੇ ਇੱਥੇ ਟਿਕਾ ਰੱਖੀਏ, ਨਿਮਰਤਾ ਰੱਖੀਏ। ਇੱਥੇ ਨਿਮਰ ਨੂੰ ਹੀ ਫਲ ਲੱਗਦਾ। ਜਿਹੜਾ ਰੁੱਖ ਫਲਾਂ ਨਾਲ ਭਲ ਜਾ ਭਰ ਜਾਂਦਾ ਉਹ ਝੁਕ ਜਾਂਦਾ। ਆਕੜ ਵਾਲੇ ਤੇ ਮਹਾਰਾਜ ਕਹਿੰਦੇ ਸਿੰਬਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਤੀਰ ਦੀ ਤਰ੍ਹਾਂ ਉਹ ਆਕੜੇ ਹੁੰਦੇ ਆ ਲੰਬੇ ਸਿੱਧੇ ਹੋਏ। ਜੇ ਆਖੈਂ ਆਸ ਕਰ ਜਾਏ ਨਿਰਾਸੈਂ ਕਿਤ ਫਲ ਫਿੱਕੇ, ਫੁੱਲ ਬਕ ਬਕੇ ਕੰਮ ਨਾ ਆਵਹਿ ਪੱਤ। ਇੱਥੇ ਕੀ ਚੱਲਦਾ? ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਇਹ ਰਹਿਮਤ ਇੱਥੇ ਹੈ ਸੰਗਤ 'ਚ। ਸਹਿਜ ਸੰਤੋਖ ਸ਼ਿੰਗਾਰੀਆਂ ਮਿੱਠਾ ਬੋਲਣੀ।
ਪਿਰ ਰਿਸਾਲੂ ਤਾਂ ਮਿਲੈ, ਰਸ ਦੇਣ ਵਾਲਾ, ਆਨੰਦ ਦੇਣ ਵਾਲਾ ਖਸਮ ਤਾਂ ਮਿਲੇਗਾ ਜਾ ਗੁਰ ਕਾ ਸ਼ਬਦ ਸੁਣੀ, ਜੇ ਬਾਣੀ ਸੁਣੇਗਾ, ਹਿਰਦੇ ਵਿੱਚ ਵਸਾਏਗਾ, ਬਾਣੀ ਦੇ ਰਸਤੇ ਤੁਰੇਗਾ।